ਇਦਾਲ ਅੰਮ੍ਰਿਤਸਰ ਦੇ ਮੁਸਲਿਮ ਪਾਇਆ ਚਾਰੇ ਦੇ ਲੋਕਾਂ ਨੇ ਡਿਪਟੀ ਕਮਿਸ਼ਨਰ ਰਾਹੀਂ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਦੇ ਕੇ ਮੰਗ ਕੀਤੀ ਕੀ। ਮਾਚਲ ਵਿੱਚ ਇੱਕ ਮੁਸਲਿਮ ਦੀ ਦੁਕਾਨ ਨੂੰ ਪੁਲਿਸ ਦੀ ਹਾਜ਼ਰੀ ਵਿੱਚ ਲੁੱਟਿਆ ਤੇ ਮਾਚਲ ਵਿੱਚ ਸੈਸਪੇਟੇ ਲਈ ਜਾਂਦੇ ਪੰਜਾਬੀਆਂ ਤੇ ਵੀ ਕਿਤੇ ਜਾ ਰਹੇ ਹਮਲਿਆਂ ਤੇ ਘਟ ਗਈ ਦੀ ਖਾਮੋਸ਼ੀ ਨਾਲ ਨਹੀਂ ਬੈਠੀ ਕਿਉਂਕਿ ਘਟ ਗਈ ਵਰਗ ਦੇ ਲੋਕਾਂ ਨੂੰ ਕਾਨੂੰਨ ਮੁਤਾਬਿਕ ਗੁੰਡਾ ਅੰਸਰਾਂ ਨੂੰ ਨਕੇਰ ਭਾਵੇਂ ਸਰਕਾਰ ਅਕੇ ਹੋ ਕੀ ਕਿਹਾ ਇਹ ਤੁਸੀਂ ਸੁਣੋ। ਨਾਲ ਹਨ ਮੈਂ ਅਬਦੁਲ ਗਫੂਰ ਪ੍ਰਾਦਿਕੀਨਾ ਆਪਣਾ ਅਬਦੁਲ ਗਫੂਰ ਮੇਰਾ ਨਾਮ ਹੈ ਹਾਂ ਕਿਹੜੀ ਜਗ੍ਹਾ ਤੇ ਹੈ ਅਸੀਂ ਪੂਰੀ ਬਟੇ ਘਟਲੇ ਤੋਂ ਆ ਪੰਜਾਬ ਦਾ ਸੇਮਾਰ ਚੋਂ ਪਿਛੇ ਰਿਸ਼ਤੇਦਾਰੀਆਂ ਬਿਲੋਂਗ ਕਰਦੇ ਹਾਂ ਅਸੀਂ ਇਹ ਕਹਿੰਦੇ ਹਾਂ ਕਿ ਜੋ ਵੀ ਹੈ ਇਹ ਹੋ ਰਿਹਾ ਹੈ ਇਸ ਵਕਤ ਹਿੰਦੁਸਤਾਨ ਦੇ ਅੰਦਰ ਇਹ ਧਰਮ ਦੇ ਬੇਸਤ ਨਹੀਂ ਹੋਣਾ ਚਾਹੀਦਾ ਹੈ ਅਗਰ ਕਿਸੇ ਇਨਸਾਨ ਦੀ ਗਲਤੀ ਹੋਵੇ ਤੇ ਇੱਕ ਗਲਤੀ ਦੀ ਸਜ਼ਾ ਪੂਰੀ ਕਮਿਊਨਿਟੀ ਨੂੰ ਨਹੀਂ ਦੇਣੀ ਚਾਹੀਦੀ ਦੂਸਰੀ ਗੱਲ ਹੈ ਕਿ ਪੂਰੀ ਤਹਿਕੀਕ ਹੋਣੀ ਚਾਹੀਦੀ ਹੈ ਅਗਰ ਤਹਿਕੀਕ ਤੋਂ ਬਿਨਾਂ ਕੋਈ ਜਾ ਕੇ ਗੁੰਡਾਗਰਦੀ ਕਰਦਾ ਹੈ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਫੌਰੀ ਤੌਰ ਦੇ ਉੱਪਰ ਉਹਨਾਂ ਦੇ ਉੱਪਰ ਨੱਥ ਪਾਈ ਜਾਵੇ ਔਰ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਇਆ ਜਾਵੇ ਜਿਸ ਦੇ ਨਾਲ ਫਿਰਕਾਵਾਰੀਤ ਵਧੀ ਜਾਵੇ ਪਤਾ ਚੱਲਿਆ ਹੈ ਕਿ ਉੱਥੇ ਉਹ ਹਕੀਕਤ ਨਹੀਂ ਹੈ ਉਹ ਜਿਸ ਚੀਜ਼ ਦੇ ਉੱਪਰ ਵਵਾਦ ਬਣੇ ਹੈ ਉਹ ਵੀ ਕੋਈ ਮਾਨਣਾ ਨਹੀਂ ਰੱਖਦੀ ਹੈ ਜੀਜ਼ لیکن یہ ہے کہ باچھ سرکار یا اوفسدی جو ہے ایڈمنسٹریشن جو بھی ہے انہوں نے تحقیق نہیں کیتی اور ایک हल्ला गुल्ला دے اندر آ کے فرقہ واریت پھیلانے کی کوشش کیتی گئی ہے۔ اسی سرکار تو منگ کردے ہاں کہ اس طرح کا وی اور اس طریقے جو فرقہ واریت پھیلاوندے نے آپسی بھائی چارے ਨੂੰ توڑ دے نے اور تشدّد پھیلا رہے نے ملک دا ماحول خراب کر رہے نے انہاں دے اوپر نخش پائی جاوے اور سخت تو سخت سزا دی جائے۔ ਤੁਹਾਡਾ ਕੀ ਨਾਮ ਹੈ ਜੀ ਮੈਂ ਬਜਿੰਦਰਪਾਲ ਸਿੰਘ ਜੀ ਬਜਿੰਦਰਪਾਲ ਜੀ ਅੱਜ ਜਿਹੜਾ ਤੁਸੀਂ ਮੰਗ ਪੱਤਰ ਦੇ ਰਹੇ ਹੋ ਅਜਿਹੜਾ ਦੱਸਿਆ ਤੁਹਾਡੇ ਹਲਕਾ ਇੰਚਾਰਜ ਨੇ ਕਿ ਉੱਥੇ ਇੱਕ ਦੁਕਾਨ ਨੂੰ ਲੁੱਟਿਆ ਗਿਆ ਉੱਥੇ ਕਾਂਗਰਸ ਸਰਕਾਰ ਹੈ ਜੀ ਕਾਂਗਰਸ ਦੇ ਖੈਰਾ ਸਾਹਿਬ ਕਹਿੰਦੇ ਰਹੇ ਸਭੀਦਾਨ ਬਚਾਓ ਜੀ ਉਹ ਸਰਕਾਰ ਉਹਨਾਂ ਦੀ ਹੁੰਦੇ ਹੋਏ ਉਹ ਇਹ ਜੇ ਕੰਮ ਹੋਣ ਇਹਦੇ ਤੇ ਕੀ ਕਹਾਂਗੇ ਜਿਹੜੇ ਖੈਰਾ ਸਾਹਿਬ ਨੇ ਨਾ ਉਹ ਰਵਾ ਤਾਂ ਬਹੁਤ ਪਾਉਂਦੇ ਨੇ ਪਰ ਉਹ ਹਕੀਕਤ ਵਿੱਚ ਕੰਮ ਕੋਈ ਵੀ ਨਹੀਂ ਕੀਤਾ ਅੱਜ ਦੇਖੋ ਉਹਨਾਂ ਨੇ ਕੋਈ ਕੰਮ ਵੀ ਨਹੀਂ ਕੀਤਾ ਰੌਲਾ ਬਹੁਤ ਪਾ ਰਹੇ ਨੇ ਉਹ ਜਿਹੜੀ ਉੱਥੇ ਸਰਕਾਰ ਕਾਂਗਰਸ ਦੀ ਹੈ ਉਸ ਦੀ ਜਿਹੜੀ ਕਾਰਵਾਈ ਕੀਤੀ ਹੈ ਉਹ ਹਿੰਦੂ ਸੈਨਟਰਾਂ ਨੇ ਕੀਤੀ ਹੈ ਠੀਕ ਹੈ ਜੀ ਪਰ ਖੈਰਾ ਸਾਹਿਬ ਨੇ ਅੱਜ ਤੱਕ ਕੋਈ ਬਿਆਨ ਨਹੀਂ ਦਿੱਤਾ ਵੀ ਇਹ ਗਲਤ ਹੋਇਆ ਜਾਂ ਠੀਕ ਹੋਇਆ ਕਮ ਸੇ ਕਮ ਦੀ ਗਲਤ ਨਹੀਂ ਕਹਿਣਾ ਤਾਂ ਠੀਕ ਤਾਂ ਕਹੋ ਨਾ ਵੀ ਠੀਕ ਹੋਇਆ ਇਹ ਹੈਨਾ ਉਸ ਤਾਂ ਬੋਲੋ ਕਬੋਟਾ ਲੈਣ ਲਈ ਉਦੋਂ ਕਹਿੰਦੇ ਸੀ ਸੁਧਾਰ ਬਚਾਉਣਾ ਜੀ ਤਾਂ ਕਰਕੇ ਸਾਨੂੰ ਵੋਟ ਪਾਓ ਅਸੀਂ ਉੱਥੇ ਦਿੱਲੀ 'ਚ ਰਾਜ ਕਰਾਂਗੇ ਪਰ ਹੁਣ ਵੀ ਸੁਧਾਰ ਬਚਾਉਣ ਦੀ ਜਿੰਮੇਵਾਰੀ ਬਣਦੀ ਹੈ ਨਾ ਕਾਪੋ ਉਹਨੋਂ ਬੋਲ ਨਹੀਂ ਰਹੇ ਕੋਈ ਇੱਥੇ ਤੇ ਜਿਹੜੀ ਲੋਕਲ ਲੀਡਰਸ਼ਿਪ ਤੋਂ ਵੀ ਕੋਈ ਬੋਲੀ ਆਮ ਆਦਮੀ ਪਾਰਟੀ ਵੀ ਨਹੀਂ ਬੋਲੀ ਕਾਂਗਰਸ ਨੇ ਵੀ ਨਹੀਂ ਬੋਲੀ ਖਾਲੀ ਦਲ ਵੀ ਨਹੀਂ ਬੋਲਿਆ ਕੁਮਾਰ ਸਾਹਿਬ ਨੇ ਜਿਹੜੇ ਕੱਟੜ ਗਿੱੜੀ ਲਈ ਹਮੇਸ਼ਾ ਨੜਦੇ ਨੇ ਤੇ ਲੜਦੇ ਰਹਿਣਗੇ ਚਾਹੇ ਉਹਨਾਂ ਨੂੰ ਵੋਟ ਪਵੇ ਚਾਹੇ ਨਾ ਪਵੇ ਓਕੇ ਅੱਜ ਪ੍ਰਧਾਨ ਜੀ ਅੱਜ ਇੱਥੇ ਕੌਣ ਕੀ ਮੰਨ ਫਤ ਹਾਂਜੀ ਅੱਜ ਅਸੀਂ ਇਹ ਭਾਰਤ ਦੇ ਰਾਸ਼ਟਰਪਤੀ ਮਾਨਯੋਗ ਦਰੋਪਦੀ ਮੁਰਮਨ ਜੀ ਨੂੰ ਅਸੀਂ ਇਹ डीसी साहब मानयोग डीसी साहब राही मांग पत्र देन जा रहे हैं जेड़ा कि कट गिनतीयां ਦੇ ਉੱਪਰ ਪਿਛਲੇ ਕਈ ਕਾਫੀ ਸਮੇ ਤੋਂ ਜ਼ੁਲਮ ਹੁੰਦਾ ਆ ਰਿਹਾ ਹੈ ਔਰ ਹੁਣ ਜ਼ੁਲਮ ਹੋ ਵਧਦਾ ਜਾ ਰਿਹਾ ਹੈ ਹਿਮਾਚਲ ਦੇ ਵਿੱਚ ਸਾਡੇ ਇੱਕ ਮੁਸਲਿਮ ਵੀਰ ਦੀ ਦੁਕਾਨ ਸੀ ਜਿਨ੍ਹਾਂ ਨੂੰ ਉਹਨਾਂ ਨੇ ਜਿਹੜੀ ਦੁਕਾਨ ਨੂੰ ਉੱਥੇ ਦੇ ਸ਼ਰਾਰਤੀ ਅਨਸਰਾਂ ਨੇ ਔਰ ਸ਼ਰਾਰਤੀ ਜੱਥੇਬੰਦੀਆਂ ਨੇ ਨਾਲ ਮਿਲ ਕੇ ਦੁਕਾਨ ਨੂੰ ਲੁੱਟਿਆ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉੱਥੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਲੁੱਟ ਖੋਈ ਹੈ ਇਸ ਤੋਂ ਬਾਅਦ ਜਦੋਂ ਸਾਡੇ ਇੱਥੇ ਪੰਜਾਬੀ ਵੀਰ ਪਹਾੜਾਂ ਦੇ ਵਿੱਚ ਘੁੰਮਣ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ ਵੀ ਹਿਮਾਚਲ ਦੇ ਸ਼ਰਾਰਤੀ ਅਨਸਰ ਜ਼ੁਲਮ ਕਰਦੇ ਨੇ ਸਾਡੇ ਪੰਜਾਬੀ ਡਰਾਈਵਰ ਜਦੋਂ ਜਾਂਦੇ ਨੇ ਤਾਂ ਉਹਨਾਂ ਦੀਆਂ ਗੱਡੀਆਂ ਨੂੰ ਉੱਥੋਂ ਦੇ ਸ਼ਰਾਰਤੀ ਅਨਸਰਾਂ ਦੁਆਰਾ ਤੋੜਿਆ ਫੋੜਿਆ ਜਾਂਦਾ ਹੈ ਇਸ ਲਈ ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਲਈ ਇਸ ਦੇ ਉੱਪਰ ਅਨਦਨ ਤਾਂ ਕਿ ਅੱਗੇ ਨੂੰ ਭਵਿੱਖ ਦੇ ਵਿੱਚ ਕੋਈ ਇਹੋ ਜਿਹੀ ਅਨਸੁਹਾਵੀ ਘਟਨਾ ਨਾ ਵਰਤੇ ਜਿਵੇਂ ਕਿ ਤੁਸੀਂ ਹਿਮਾਚਲ ਦੀ ਗੱਲ ਕੀਤੀ ਹੈ ਹਿਮਾਚਲ ਦੇ ਵਿੱਚ ਜਿਹੜਾ ਸੜਕੀ ਲੋਕਾਂ ਦਾ ਠੱਗਾ ਹੁੰਦਾ ਉਹਨਾਂ ਕੋਤ ਵਰਗੇ ਜਿੰਦੇ ਇਹਦਾ ਮੁੱਖ ਕੰਮ ਕੀ ਹੁੰਦਾ ਤੁਸੀਂ ਇਹਦਾ ਇਹਦੇ ਵਿੱਚ ਕਿਤੇ ਪਿੱਛੇ ਜਿਹ ਹੈ ਇੱਕ ਕੰਗਨਾਰ ਰਨਾਉਦ ਨਾਮ ਦੀ ਲੜਕੀ ਸੀ ਜਿਹੜੀ ਉੱਥੇ ਆਪਣੇ 에어ਪੋਰਟ ਦੇ ਉੱਪਰ ਸਾਡੀ ਪੰਜਾਬੀ ਭੈਣ ਨੇ ਮੇਰੇ ਦਿਮਾਗ ਚ ਨਾਮ ਉਸ ਦਾ ਨਿਕਲ ਗਿਆ ਸਾਡੀ ਭੈਣ ਦਾ ਉਹਨੇ ਉਸ ਦੇ ਕਸ ਕੇ ਇੱਕ ਚਪੇੜ ਮਾਰੀ ਸੀ ਉਸ ਦੀ ਗਲਤੀ ਸੀ ਉਹ ਬਹੁਤ ਗਲਤ ਬੋਲੀ ਸੀ ਪੰਜਾਬੀਆਂ ਨੂੰ ਪੰਜਾਬੀ ਕਿਸਾਨਾਂ ਨੂੰ ਅਸੀਂ ਉਹਨਾਂ ਦਾ ਉਹਦਾ ਸਮਰਥਨ ਕਰਦੇ ਹਾਂ ਉਸ ਕੁੜੀ ਦਾ ਬਟ ਉੱਥੇ ਦੇ ਲੋਕਾਂ ਨੇ ਇਸ ਨੂੰ ਸਾਨੂੰ ਪੰਜਾਬੀਆਂ ਨੂੰ ਅੱਤਵਾਦੀ ਦੱਸਦੇ ਹੋਏ ਇਹ ਇਹ ਜਿਹੜੇ ਹਮਲੇ ਕਰ ਰਹੇ ਨੇ ਕਿ ਵੀ ਇਹ ਇਹ ਕੰਗਨਾ ਰਣੌਕ ਨੇ ਜਿਹੜਾ ਇੱਕ ਬਾਦ ਦੇ ਵਿੱਚ ਇੱਕ ਆਪਣਾ ਅਭਿਆਨ ਦਿੱਤਾ ਹੈ ਉਹਦੇ ਵਿੱਚ ਇਹ ਦਿੱਤਾ ਹੈ ਕਿ ਵੀ ਇਹ ਪੰਜਾਬ ਦੇ ਅੱਤਵਾਦੀ ਪੰਜਾਬ ਦੇ ਮਿਲੀਟੈਂਸੀ ਹੈ ਦੇਮੇ ਕਿ ਦੇਖਿਆ ਜਾ ਬਈ ਜਿਹੜਾ ਉਹ ਕੰਗਣਾ ਰੌਦ ਦੇ ਕੁੜੀ ਨੇ ਥੱਪੜ ਮਾਰਿਆ ਪੰਜਾਬੀ ਕੁੜੀ ਸਿੱਖ ਕੁੜੀ ਸੀਗੀ ਉਹਨੂੰ ਵੀ ਅੱਤਵਾਦੀ ਖਾਲਸਤਾਨੀ ਕਹਿਣ ਥੱਪੜ ਮਾਰਿਆ ਗਿਆ ਸੀ ਕਿ ਤੁਸੀਂ ਤੁੰਨੋ ਥੋੜੀ ਨਗਰ ਦੇ ਵਿੱਚ ਇਹ ਦੇਖਣ ਨੂੰ ਮਿਲਦਾ ਕਿ ਸਾਰੇ ਪੰਜਾਬੀ ਜਿਹੜੇ ਹੈਗੇ ਨੇ ਜਿਹੜੇ ਸਰਦਾਰ ਨੇ ਉਹ ਅੱਤਵਾਦੀ ਮੰਨ ਜਾਂਦੇ ਨੇ ਲੋਕਾਂ ਕੋਲ ਇਸ ਟਾਈਮ ਜੀ ਜਿਹਨੇ ਸਿਰ ਦੇ ਉੱਪਰ ਟੋਪੀ ਰੱਖ ਲਈ ਉਸਨੂੰ ਵੀ ਅੱਤਵਾਦੀ ਦੀ ਨਜ਼ਰ ਦੇ ਨਾਲ ਦੇਖਿਆ ਜਾਂਦਾ ਜਿਸ ਸਾਡੇ ਸਿੱਖ ਵੀਰ ਨੇ ਪੱਗ ਬੰਨੀ ਹੋਈ ਹੈ ਪਗੜੀ ਵਾਲੇ ਨੂੰ ਅੱਤਵਾਦੀ ਦੀ ਨਜ਼ਰ ਦੇ ਨਾਲ ਇਹ ਦੇਖਦੇ ਨੇ ਸੋ ਅਸੀਂ ਇਹ ਪ੍ਰਸ਼ਾਸਨ ਨੂੰ ਔਰ ਭਾਰਤ ਦੀ ਰਾਸ਼ਟਰਪਤੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਇੱਥੇ ਜਿਹੜੇ ਅਸੀਂ ਬਸਨੀਕ ਆ ਇਹਨਾਂ ਉੱਪਰ ਸਾਡੇ ਤੇ ਕੋਈ ਜ਼ੁਲਮ ਨਾ ਹੋਵੇ ਸਾਨੂੰ ਕੋਈ ਵਿਦੇਸ਼ੀਆਂ ਵਾਂਗੂ ਨਾ ਸਮਝਿਆ ਜਾਵੇ ਸਾਡੇ ਨਾਲ ਇਸ ਤਰ੍ਹਾਂ ਵਰਤਾਓ ਹੋ ਰਿਹਾ ਜਿਵੇਂ ਕਿ ਅਸੀਂ ਪਾਕਿਸਤਾਨ ਦੇ ਬੰਦੇ ਹੁੰਨੇ ਆ ਭਾਰਤ ਦੇ ਨਾਗਰਿਕ ਨਹੀਂ ਹੁੰਦੇ ਉੱਧਰ ਦੀਆਂ ਸਰਕਾਰਾਂ ਨੂੰ ਕੋਈ ਵੀ ਮੰਨਪਤਾ ਦਿੱਤਾ ਆਪਣੇ ਪੰਜਾਬੀਆਂ ਨੇ ਉੱਧਰ ਜਾ ਕੇ ਉਹਨਾਂ ਉਤਿਆਜਾਰ ਹੁੰਦੇ ਨੇ ਹਿਮਾਚਲ ਦੇ ਵਿੱਚ ਹਿਮਾਚਲ ਦੇ ਵਿੱਚ ਅਜੇ ਮੇਰੇ ਕੋਲ 4 ਦਿਨ ਪਹਿਲਾਂ ਇੱਕ ਵੀਡੀਓ ਆਈ ਸੀ ਉਸ ਦੇ ਸਬੰਧ ਦੇ ਵਿੱਚ ਮੈਂ ਦੇ ਰਿਹਾ ਅਜੇ ਕੱਲ ਮੇਰੇ ਕੋਲ ਇੱਕ ਹੋਰ ਵੀਡੀਓ ਆਈ ਹੈ ਜੋ ਰਾਜਸਥਾਨ ਦੀ ਹੈ ਰਾਜਸਥਾਨ ਜੋਧਪੁਰ ਦੀ ਹੈ ਉੱਥੇ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਉਹ ਵੀ ਨਿੰਦਨਯੋਗ ਹੈ ਮਤਲਬ ਸਾਰੀਆਂ ਜਿਹੜੀਆਂ ਵੀ ਇਹ ਸਾਡੀਆਂ ਘਟ ਗਿੰਤਿਆਂ ਦੇ ਉੱਪਰ ਜ਼ੁਲਮ ਕਰ ਰਹੇ ਨੇ ਜ਼ੁਲਮ ਹੋ ਰਿਹਾ ਸੋ ਇਸ ਦੇ ਉੱਪਰ ਨੱਥ ਪਾਈ ਜਾਵੇ ਨਹੀਂ ਤੇ ਫਿਰ ਇਸ ਦਾ ਸਾਨੂੰ ਬਹੁਤ ਹੀ ਮਤਲਬ ਨੁਕਸਾਨ ਚਲਣਾ ਪੈ ਸਕਦਾ ਹੈ ਕਿ ਮੇਰੇ ਜਗਿੰਦਰ ਕੁਆਪੀ ਚਾਰ ਨਹੀਂ ਚੰਨੀ ਨੇ ਉੱਥੋਂ ਦੇ ਹਮਾਤ ਦੇ ਮੁੱਖ ਮੰਤਰੀ ਨੂੰ ਫੋਨ ਲਾ ਕੇ ਚਾਰਨਾ ਕੀਤੀ ਪੰਜਾਬ ਦੇ ਨਾ ਠੱਕਾ ਕਰਨਾ ਬੰਦ ਕਰੂਗੇ ਅਸੀਂ ਆਪਣੇ ਤੌਰ ਤੇ ਰੇਟਾਗੇ ਕੀ ਸ਼੍ਰੋਮਣੀ ਕਾਲੇਦ ਲਾਹਣ ਦੇ ਪ੍ਰੈਜ਼ੀਡੈਂਟ ਵੱਲੋਂ ਵੀ ਇਹ ਨਹੀਂ ਜਾ ਕੋਈ ਉਪਰਾਲਾ ਕੀਤਾ ਗਿਆ ਬਿਲਕੁਲ ਮੈਨੂੰ ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਇਹ ਆਦੇਸ਼ ਹੋਇਆ ਇਹ ਹੁਕਮ ਹੋਇਆ ਕਿ ਮੰਗ ਪੱਤਰ ਦਿੱਤਾ ਜਾਵੇ ਇਸ ਸੰਬੰਧ ਦੇ ਵਿੱਚ ਔਰ ਸਖਤ ਤੋਂ ਸਖਤ ਉਨ੍ਹਾਂ ਉੱਪਰ ਕਾਰਵਾਈ ਕਰਨ ਦੇ ਲਈ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਵੀ ਹਿਮਾਚਲ ਸਰਕਾਰ ਨੂੰ ਵੀ ਭਾਰਤ ਸਰਕਾਰ ਨੂੰ ਵੀ ਔਰ ਭਾਰਤੀ ਰਾਸ਼ਟਰਪਤੀ ਨੂੰ ਵੀ ਅਗਰ ਤੁਹਾਡੀ ਇਸ ਮੰਗ ਪੱਤਰ ਰਾਹੀ ਸਰਕਾਰ ਦੇ ਕੰਨ ਨਾ ਖੁੱਲਣ ਫਿਰ ਅਗਲੀ ਕਾਰਵਾਈ ਜਿਹੜੀ ਹੈਗੀ ਆਪਣੇ ਗਰੁੱਪ ਵੱਲੋਂ ਆਪਣੇ ਪਾਰਟੀ ਵੱਲੋਂ ਕੀ ਹੋਵੇਗੀ ਸਾਡੀ ਪਾਰਟੀ ਸ਼ਰਮਣੀ ਅਕਾਲੀ ਦਲ ਫਿਰ ਇੱਕ ਇਸ ਦੇ ਲਈ ਸੰਘਰਸ਼ ਵਿੱਢੂਗੀ ਜੋ ਕਿ ਫਿਰ ਜਿਵੇਂ ਅਸੀਂ ਪਹਿਲਾਂ ਕਨਸਾਨਾਂ ਦੇ ਟਾਈਮ ਦੇ ਵਿੱਚ ਵੀ ਅਸੀਂ ਸੰਘਰਸ਼ ਵਿੱਢਿਆ ਸੀਗਾ ਜਦੋਂ ਜਦੋਂ ਸਾਡੇ ਤੇ ਜ਼ੁਲਮ ਹੁੰਦੇ ਆਣ ਅਸੀਂ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਣਾ ਕਿ ਸਾਡੇ ਮੁਸਲਮਾਨਾਂ ਦੇ ਲਈ ਘੱਟ ਗਿਣਤੀਆਂ ਦੇ ਲਈ ਜੋ ਹੱਕ ਦੀ ਆਵਾਜ਼ ਸਰਦਾਰ ਸਿੰਘਨਜੀਤ ਸਿੰਘ ਮਾਨ ਸਾਹਿਬ ਪਿਛਲੇ ਕਈ ਸਾਲਾਂ ਤੋਂ ਉਠਾਉਂਦੇ ਆ ਰਹੇ ਹਨ ਸ਼ਾਇਦ ਕੋਈ ਕਿਸੇ ਨੇ ਨਹੀਂ ਉਠਾਈ ਹੈਗੀ ਮੈਂ ਇਸ ਇਸ ਦੌਰਾਨੀ ਦੀ ਗੱਲ ਹੋਰ ਵੀ ਕਹਿਣਾ ਚਾਹਨਾ ਕਿ ਇੱਥੇ ਦੇ ਜਿਹੜੇ ਮਲੇਰ ਕੋਟਲੇ ਦੇ ਮੁਸਲਮਾਨ ਨਾ ਉਹਨਾਂ ਨੂੰ ਵੀ ਬੇਨਤੀ ਕਰਦਾ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅਸੀਂ ਪਹਿਲਾਂ ਸਰਦਾਰ ਸਿਮਰਿੰਦਰਜੀਤ ਸਿੰਘ ਮਾਨ ਸਾਹਿਬ ਨੂੰ ਇੱਥੋਂ ਜੁਟਾ ਕੇ ਭੇਜਿਆ ਸੀਗਾ ਇਸ ਟਾਈਮ ਪਤਾ ਨਹੀਂ ਸਾਡੇ ਦਿਲ ਦੇ ਵਿੱਚ ਸਾਡੇ ਲੋਕਾਂ ਦੇ ਦਿਲ ਦੇ ਵਿੱਚ ਕੀ ਇਹੋ ਜਿਹਾ ਆਇਆ ਹੈ ਕਿ ਅਸੀਂ ਉਹਨਾਂ ਨੂੰ ਵੋਟ ਨਹੀਂ ਪਾਈ ਆ ਦੇਖ ਲਓ ਇਹਦਾ ਹੱਲ ਕੀ ਹੋ ਰਿਹਾ ਹੈ ਕਿ ਵੀ ਜਿਹੜਾ ਸਾਡੇ ਤੇ ਜਿਹੜਾ ਜ਼ੁਲਮ ਸੀ ਉਹ ਹੋਰ ਵੱਧਾ ਜਾ ਰਿਹਾ ਹੈ ਅੱਜ ਜਿਹੜਾ ਮੰਗ ਪੱਤਰ ਹਮਾਚਲ ਦੇ ਵਿੱਚ ਲੈ ਕੇ ਮੁਸਲਿਮ ਸਰੋਨੀ ਅਕਾਲੀ ਦਾ ਅਮਰ ਸਾਤੇ ਮੁਸਲਿਮ ਲੋਕਾਂ ਨੂੰ ਦਿੱਤਾ ਗਿਆ ਤੇ ਵਰਗੀ ਅੱਜ ਜਿਹੜਾ ਮੈਮੋਰੰਡਮ ਮੈਨੂੰ ਦਿੱਤਾ ਗਿਆ ਸਰੋਨੀ ਅਕਾਲੀ ਦਾ ਅਮਰ ਸਾ ਤੇ ਮੁਸਲਿਮ ਗੱਲ ਰਹੀ ਆਪਣੇ ਮੰਦਿਰ ਗੁੱਟੜਾ ਵੱਲੋਂ ਇਹ ਮੈਮੋਰੰਡਮ ਜਿਹੜਾ ਹੈਗਾ ਇਹ ਹੈ ਐਡਰੈਸ ਮਾਨਯੋਗ ਰਾਸ਼ਟਰਪਤੀ ਆ ਭਾਜੀ ਨੂੰ ਤੇ ਇਹਦੇ ਚ ਮੰਗੇ ਹੀ ਹੈ ਕਿ ਘਟ ਗਿਣਤੀਆਂ ਦੇ ਉੱਤੇ ਜਿਹੜੇ ਦੁਰਮੋਰਾਂ ਧੱਕੇਸ਼ਾਹੀਆਂ ਹੋ ਰਹੀਆਂ ਨੇ ਖਾਸ ਕਰਕੇ ਮਾਰਚਲ ਦੂਰੋਂ ਠਾਲ ਪਾਈ ਜਾਵੇ ਉਹਨਾਂ ਨੂੰ ਰੋਕੇ ਜਾ ਤੇ ਕਿਉਂਕਿ ਇਹ ਮੈਮੋਰੰਡਮ ਹੈ ਜਿਹੜਾ ਅਮ ਹੌਨਰਬਲ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਅਡਰੈਸ ਹੈ ਤੇ ਅਸੀਂ ਇਹਨੂੰ ਜਲਦੀ ਗਵਰਨਮੈਂਟ ਨੂੰ ਭੇਜਦੇ ਹਾਂ